ਤਾਂ ਵੈਲੈਂਟਾਈਨ ਡੇ ਵਾਲੇ ਦਿਨ chandigarh ਦੇ rose garden ਦੇ ਵਿੱਚ ਬਹੁਤ ਤਰ੍ਹਾਂ ਦੇ ਅਸੀਂ ਜਿਹੜੇ ਕਪਲ ਹੈ ਦੇਖੇ ਨੇ। ਤਾਂ ਇੱਥੇ ਇੱਕ ਸਾਨੂੰ ਸਰਦਾਰ ਜੀ ਮਿਲੇ ਨੇ ਜਿਹੜੇ ਆਪਣੀ ਪੂਰੀ ਫੈਮਿਲੀ ਨੂੰ ਲੈ ਕੇ ਇਸ ਗਾਰਡਨ ਦੇ ਵਿੱਚ ਆਏ ਹੋਏ ਨੇ। ਇਹ ਸਰਦਾਰ ਜੀ ਉਹਨਾਂ ਦੇ ਨਾਲ ਅਸੀਂ ਗੱਲਬਾਤ ਕਰਦੇ ਹਾਂ ਕਿ ਸਾਰੀ ਫੈਮਿਲੀ ਨੂੰ ਲੈ ਕੇ ਆਉਣ ਦਾ ਜਿਹੜਾ ਇੱਥੇ ਕੀ ਮਕਸਦ ਉਹਨਾਂ ਦਾ। ਉਹ ਸਭ ਤੋਂ ਪਹਿਲਾਂ ਉਹਨਾਂ ਦਾ ਸਵਾਗਤ ਕਰਦੇ ਹਾਂ, ਨਾਮ ਜਾਣਦੇ ਹਾਂ ਉਹਨਾਂ ਦਾ। ਅ, ਭਾਜੀ, ਪਹਿਲਾਂ ਤਾਂ ਬਹੁਤ ਬਹੁਤ ਸਵਾਗਤ ਹੈ ਤੁਹਾਡਾ ਜੀ।
ਤੁਹਾਡਾ ਵੀ ਬਹੁਤ ਬਹੁਤ ਧੰਨਵਾਦ ਜੀ, ਤੁਸੀਂ ਆਪਣੇ ਟਾਈਮ ਕੱਢ ਕੇ ਲੋਕਾਂ ਦੇ ਵਿਊ ਜਾਣ ਰਹੇ ਹੋ ਅੱਜ ਦੇ ਦਿਨ।
ਬਿਲਕੁਲ ਜੀ।
ਤੇ ਦੇਖੋ, ਮੇਰਾ ਤਾਂ ਇਹੀ ਕਹਿਣਾ ਕਿ ਵੈਲੈਂਟਾਈਨ ਦਾ ਜਿਹੜਾ ਹੁੰਦਾ, ਸਮੇਂ ਦੇ ਅਕੋਰਡਿੰਗ ਜਿੱਦਾਂ ਦੀ ਬੰਦੇ ਦੀ ਏਜ ਹੁੰਦੀ ਆ, ਉਸੇ ਤਰ੍ਹਾਂ ਉਹ ਬੰਦੇ ਦਾ ਜਿਹੜੀ ਸੋਚ ਬਦਲਦੀ ਰਹਿੰਦੀ ਹੈ, ਵੈਲੈਂਟਾਈਨ ਦੇ ਮਤਲਬ ਬਦਲਦੇ ਰਹਿੰਦੇ ਨੇ।
ਬਿਲਕੁਲ ਬਿਲਕੁਲ। ਬਿਲਕੁਲ।
ਠੀਕ ਹੈ, ਤੇ ਸਾਡੇ ਲਈ ਤਾਂ ਆਹ- ਆਹੀ ਵੈਲੈਂਟਾਈਨ ਸਭ ਤੋਂ ਵੱਡਾ, ਸਾਡੇ ਬੱਚੇ ਹਨਾ, ਤੇ ਬੜੇ
ਬਿਲਕੁਲ।
ਦਾਦੀ ਮੰਮਾ ਵੀ ਨਾਲ ਨੇ।
ਦਾਦੀ ਸਾਡੇ ਮਦਰ ਨੇ।
ਹਾਂਜੀ।
ਤੋਂ ਮੇਨ ਗੱਲ ਤਾਂ ਇਹ ਹੈ ਕਿ ਤੁਸੀਂ ਪਿਆਰ ਕਰੋ, ਆਪਣੇ ਆਪ ਨੂੰ ਪਿਆਰ ਕਰੋ। ਸਭ ਤੋਂ ਵੱਡੀ ਗੱਲ ਤਾਂ ਇਹੀ ਹੈ ਕਿ ਤੁਸੀਂ ਇਸ ਦੇ ਦਿਨ ਅਗਰ ਮੈਸੇਜ ਦੇਣਾ ਚਾਹੁੰਦੇ ਹੋ ਨਾ ਕੋਈ, ਤਾਂ ਇਹੀ ਹੈ ਕਿ ਤੁਸੀਂ ਸਭ ਤੋਂ ਵੱਧ ਜੇ ਕਿਸੇ ਨੂੰ ਆਪਣੇ ਆਪ ਨੂੰ ਪਿਆਰ ਕਰੋ, ਆਪਣੇ ਪਰਿਵਾਰ ਨੂੰ ਪਿਆਰ ਕਰੋ।
ਬਿਲਕੁਲ।
ਜੇ ਤੁਸੀਂ ਆਪਣੇ ਆਪ ਨੂੰ ਪਿਆਰ ਕਰੋਗੇ, ਤੁਸੀਂ ਤਾਂ ਹੀ ਦੂਜੇ ਨੂੰ ਪਿਆਰ ਕਰੋਗੇ।
ਬਿਲਕੁਲ।
ਇਹੀ ਤੁਹਾਡਾ ਸਭ ਤੋਂ ਵਧੀਆ ਗਿਫਟ ਆ ਆਪਣੇ ਪਰਿਵਾਰ ਲਈ ਤੇ ਜ਼ਿੰਮੇਵਾਰੀ।
ਬਿਲਕੁਲ।
ਇਹੀ ਇਹੀ ਚੀਜ਼ਾਂ ਮੈਂ ਕਹਿਣੀਆਂ ਚਾਹਾਂਗਾ ਤੇ ਇਹੀ ਮੈਸੇਜ ਦੇਣਾ ਚਾਹੁੰਦਾ। ਬਾਕੀ ਵੈਲੈਂਟਾਈਨ ਦੀ ਹਿਸਟਰੀ ਮੇਰੀ ਵਾਈਫ ਦੱਸੇਗੀ।
ਠੀਕ ਹੈ ਜੀ, ਮਤਲਬ ਤੁਹਾਡਾ ਕਹਿਣ ਦਾ ਭਾ- ਅ, ਮਤਲਬ ਹੈ ਵੀ ਇਹ ਅਸਲ ਵੈਲੈਂਟਾਈਨ ਡੇ ਇਹ ਹੈ ਜੇ ਤੁਸੀਂ ਆਪਣੇ ਪਰਿਵਾਰ ਦੇ ਨਾਲ ਹੋ, ਕਿਉਂਕਿ ਗੁਲਾਬ ਦੇਣਾ ਕਿਸੇ ਨੂੰ ਪਿਆਰ ਦਾ ਪ੍ਰਤੀਕ ਮੰਨਿਆ ਜਾਂਦਾ।
ਹਾਂਜੀ, ਉਹ ਤਾਂ ਹੈ ਹੀ ਆ ਜੀ। ਗੁਲਾਬ ਜਿਹੜਾ ਹੈਗਾ ਉਹ ਪਿਆਰ ਦਾ ਪ੍ਰਤੀਕ ਮੰਨਿਆ ਜਾਂਦਾ। ਗੁਲਾਬ ਵੀ ਦੇਖੋ ਹੁਣ ਕਿੰਨੀ ਤਰ੍ਹਾਂ ਦੇ ਗੁਲਾਬ ਲੱਗੇ ਹੋਏ ਨੇ ਅੰਦਰ, ਹਨਾ, ਅਲੱਗ-ਅਲੱਗ ਤਰ੍ਹਾਂ ਦੇ ਗੁਲਾਬ ਲੱਗੇ ਆ ਤੇ ਦੁਨੀਆ ਵੀ ਇਦਾਂ ਦੀ ਅਲੱਗ-ਅਲੱਗ ਤਰ੍ਹਾਂ ਦੀ ਹੋਈ ਆ।
ਬਿਲਕੁਲ। ਤੇ ਤੁਸੀਂ ਜਦੋਂ ਅ, ਚਲੋ ਹੁਣ ਤਾਂ ਫੈਮਿਲੀ ਨੂੰ ਤੁਸੀਂ ਨਾਲ ਲੈ ਕੇ ਆਏ ਹੋ, ਜਦੋਂ ਪਹਿਲਾਂ ਤੁਸੀਂ ਸਿੰਗਲ ਬੱਚੇ ਨਹੀਂ ਸੀਗੇ, ਉਦੋਂ ਤੁਸੀਂ ਭਾਬੀ ਜੀ ਨੂੰ ਗੁਲਾਬ ਦਿੱਤਾ ਸੀਗਾ ਜੀ?
ਨਹੀਂ, ਗੁਲਾਬ ਦੇਣ ਦਾ ਕਦੇ ਮੌਕਾ ਮਿਲਿਆ ਨਹੀਂ ਸ਼ਾਇਦ, ਮੈਨੂੰ ਲੱਗਦਾ ਜਿੰਨਾ ਕਿ ਮੇਰੀ ਯਾਦ ਹੈ। ਵੈਸੇ ਵਿਆਹ ਤੋਂ ਬਾਅਦ ਤਾਂ ਗੁਲਾਬ ਦਿੱਤਾ ਨਾ,
ਪਰ ਹਰ ਵੈਲੈਂਟਾਈਨ ਤੇ ਬੁੱਕੇ ਵਗੈਰਾ ਦੇਈ ਦਿੰਦੇ ਨੇ, ਕੱਲਾ ਗੁਲਾਬ ਨਹੀਂ ਦਿੰਦੇ, ਬੁੱਕੇ ਹੀ ਦੇ ਦਿੰਦੇ।
ਬੁੱਕੇ ਵਗੈਰਾ ਮੈਂ ਹਾਂ ਮੋਸਟਲੀ ਉਹ ਜਿਹੜਾ ਬੁੱਕ, ਮੈਂ ਉਸ 'ਚ ਵਿਸ਼ਵਾਸ ਕਰਦਾ, ਮੈਂ ਪੈਂਤੀ ਤੋਂ ਬੁੱਕੇ ਜਿਹਾ ਲੈ ਲੈਂਦਾ ਟੋਕਰੀ ਜੀ, ਉਹ ਸਭ ਤੋਂ ਵਧੀਆ ਲੱਗਦਾ।
ਠੀਕ ਹੈ।
ਮੈਂ ਅੱਜ ਤਰਸੇਮ ਜੱਸੜ ਨੂੰ ਮਿਲਣ ਜਾਣਾ ਸੀ ਵੈਸੇ, ਉਹ ਮੈਂ ਇਹਨੂੰ ਰਾਤੀ ਕਹਿ ਰਿਹਾ ਸੀ, ਉਹ ਅੱਜ ਆਫ ਹੋ ਗਿਆ ਉਹਦਾ ਸ਼ੂਟ ਦਾ।
ਅੱਛਾ ਜੀ, ਠੀਕ ਹੈ ਜੀ,
ਮੈਂ ਕਿਹਾ ਅੱਜ ਗੁਲਾਬ ਦਾ ਫੁੱਲ ਮੈਂ ਉਹਨੂੰ ਦੇਣਾ।
ਠੀਕ ਹੈ ਜੀ। ਅੱਛਾ ਜੀ, ਤਾਂ ਫਿਰ ਭਾਬੀ ਜੀ ਉਹਨਾਂ ਨੂੰ ਫਿਰ ਤੁਸੀਂ ਦੇ- ਦਿੱਤਾ ਉਹ ਸਾਰਾ ਬੁੱਕੇ
ਨਹੀਂ ਦੇ ਇਹਨਾਂ ਨੂੰ ਹਾਲੇ ਤਾਂ ਚਲੋ ਅਸੀਂ ਘੁੰਮ ਕੇ ਆਏ ਹਾਂ chandigarh ਦੇ, ਸ਼ਾਇਦ ਤੁਹਾਨੂੰ ਵੀ ਦੱਸ ਦਿੰਦੇ ਹਾਂ।
ਜੀ।
ਅਸੀਂ ਦੇਖ ਕੇ ਆਏ ਹਾਂ chandigarh ਦੇ ਵਿੱਚ ਸਭ ਤੋਂ ਪਹਿਲਾ ਘਰ ਬਣਿਆ ਸੀ ਜਿਹੜਾ
ਕੀ ਬਾਤ ਹੈ ਜੀ।
ਮਿਊਜ਼ੀਅਮ ਜਿਹੜਾ ਲੀ ਕਾਰਬੋਜ਼ੀਅਰ ਦੇ ਨਾਲ ਜਿਨ੍ਹਾਂ ਨੇ ਅਸਿਸਟ ਕੀਤਾ ਸੀ ਨਾ, ਜਿਨ੍ਹਾਂ
ਜਿਹੜਾ ਮਿਊਜ਼
ਜਿਹਨੇ chandigarh ਡਿਜ਼ਾਈਨ ਕਰਿਆ ਸੀ, ਬਣਾਇਆ।
ਉਸ ਤੋਂ ਪਹਿਲਾਂ ਕੀਤਾ
ਡਿਜ਼ਾਈਨ ਕੀਤਾ ਸੀ ਲੀ ਕਾਰਬੋਜ਼ੀਅਰ ਨੇ, ਉਹਨਾਂ ਦੇ ਨਾਲ ਹੀ ਇੱਕ ਅਸਿਸਟ ਕੀਤਾ ਸੀ।
ਠੀਕ ਹੈ ਜੀ,
ਉਹਨਾਂ ਦਾ ਅਸੀਂ ਮਿਊਜ਼ੀਅਮ ਅੱਜ ਦੇਖ ਕੇ ਆਏ ਹਾਂ। ਕਿਹੜਾ ਸੈਕਟਰ ਸੀ ਉਹ ਵਾਲਾ?
ਉਹ ਪੰਜ ਸੈਕਟਰ ਦੇ ਵਿੱਚ ਆ, ਹਾਊਸ ਨੰਬਰ ਸਤਵੰਜਾ ਹੈ। ਤੁਸੀਂ ਵੀ ਦੇਖਿਓ, ਮੈਂ I think ਨੜਿੰਨਵੇਂ ਲੋਕ ਪਰਸੈਂਟ ਲੋਕਾਂ ਨੂੰ ਤਾਂ ਪਤਾ ਹੀ ਨਹੀਂ ਹੈਗਾ, ਕਿਉਂਕਿ ਸਾਰਾ ਬਣਾਈ ਉਹਨੇ ਆ।
ਪਤਾ ਨਹੀਂ ਇਸ ਗੱਲ ਦਾ।
ਉਹ chandigarh ਦਾ ਜਿਹੜਾ ਸਾਰਾ ਨਕਸ਼ਾ ਹੈ, ਘਰਾਂ ਦਾ, ਬਿਲਡਿੰਗਾਂ ਦਾ, ਸਾਰਾ ਸਟਰਕਚਰ ਉਸੇ ਬੰਦੇ ਦਾ ਬਣਾਇਆ ਹੋਇਆ ਉਹ।
ਬਿਲਕੁਲ ਬਿਲਕੁਲ, ਕੀ ਬਾਤ ਹੈ।
ਤੁਸੀਂ ਜਾ ਕੇ ਦੇਖਿਓ, ਤੁਹਾਨੂੰ ਨਜ਼ਾਰਾ ਆਊਗਾ, ਤੁਸੀਂ ਕਹੋਗੇ ਯਾਰ ਵਾਕਈ ਤੇ ਬਣ ਗਿਆ ਅੱਜ ਵੈਲੈਂਟਾਈਨ। ਵੈਲੈਂਟਾਈਨ ਤਾਂ ਅੱਜ ਮੈਂ chandigarh ਰਹਿੰਦੀ ਹਾਂ ਤੇ ਚੰਡੀ ਜਿਹਨੇ chandigarh ਬਣਾਇਆ ਉੱਥੇ ਅੱਜ ਦਿਖਾ ਕੇ ਲੈ ਕੇ ਆਇਆ ਇਹਨਾਂ ਨੂੰ ਮੈਂ।
ਅਸੀਂ ਖੁਦ chandigarh ਰਹਿੰਦੇ ਹਾਂ, ਬਟ chandigarh ਐਕਸਪਲੋਰ ਕਰਨ ਦਾ ਮੌਕਾ ਫਿਰ ਸਾਨੂੰ ਵੀਕਐਂਡ ਤੇ ਹੀ ਮਿਲਦਾ ਹੈ। ਸੈਟਰਡੇ ਸੰਡੇ ਕਦੇ ਅਸੀਂ ਮਿਊਜ਼ੀਅਮ ਦਸ ਸੈਕਟਰ ਚਲੇ ਗਏ, ਕੁਝ ਚਲੇ ਗਏ, ਇਸ ਤਰ੍ਹਾਂ ਇਸ ਤਰ੍ਹਾਂ ਅਸੀਂ ਕਿਤੇ ਨਾ ਕਿਤੇ ਬੱਚਿਆਂ ਨੂੰ ਦਿਖਾਉਂਦੇ ਰਹਿੰਦੇ ਹਾਂ। ਬੇਸਿਕਲੀ ਬੱਚਿਆਂ ਨੂੰ ਆਪਣੇ ਰੂਟ ਪਤਾ ਲੱਗੇ, ਕਿਵੇਂ ਚੀਜ਼ ਬਣੀ, ਸਾਰਾ ਕੁਝ ਕਿਵੇਂ ਹੋਇਆ। ਤੇ ਬਾਕੀ ਅੱਜ ਵੈਲੈਂਟਾਈਨ ਡੇ ਆ, ਤਾਂ ਵੈਲੈਂਟਾਈਨ ਡੇ ਦਾ ਇਸ ਹਿਸਟਰੀ ਤੁਸੀਂ ਜਿਹਨੂੰ ਮਰਜ਼ੀ ਪੁੱਛ ਲਿਓ, ਮੈਨੂੰ ਨਹੀਂ ਲੱਗਦਾ ਕਿਸੇ ਨੂੰ ਪਤਾ ਹੋਏਗੀ।
ਕਿਸੇ ਨੂੰ ਨਹੀਂ ਪਤਾ, ਸ- ਕਿਸੇ ਨੂੰ ਵੀ ਨਹੀਂ ਪਤਾ ਸੀ। ਬਹੁਤ ਜਣਿਆਂ ਨੂੰ ਪੁੱਛੋ, ਪਤਾ ਹੀ ਨਹੀਂ ਹੈ ਕਿਸੇ ਨੂੰ ਜੀ।
ਐਕਚੁਅਲੀ ਨਾ ਦੋ ਸੌ ਸੱਤਰ ਏਡੀ ਦੇ ਵਿੱਚ ਕਿੰਗ ਸੀ, ਤੇ ਕਿੰਗ ਨੂੰ ਇਹ ਸੀ ਕਿ ਅਗਰ ਮੈਨ ਵਿਮਨ ਆਪਸ 'ਚ ਮੈਰਿਜ ਕਰਨਗੇ ਤਾਂ ਵਾਰ ਤੇ ਨਹੀਂ ਜਾਣਗੇ।
ਤਾਂ ਵਾਰ ਤੋਂ ਪ੍ਰੀਵੈਂਟ ਕਰਨ ਲਈ, ਕਿਉਂਕਿ ਫੈਮਿਲੀ ਦਾ ਉਹਨਾਂ ਦਾ ਰਿਲੇਸ਼ਨ ਬਣ ਜਾਏਗਾ, ਤਾਂ ਉਹਨੇ ਮੈਰਿਜ ਹੀ ਬੰਦ ਕਰਵਾ ਦਿੱਤੀ ਸੀ ਕਿ ਮੈਰਿਜ ਹੀ ਬੰਦ ਕਰਵਾ ਦਾਂਗੇ ਤੇ ਆਪਸ 'ਚ ਲੜਕੇ ਲੜਕੀ ਦਾ ਜਾਂ ਮੈਨ ਵੂਮਨ ਦੀ ਕੋਈ ਫੈਮਿਲੀ ਨਹੀਂ ਬਣੇਗੀ, ਕੋਈ ਇਸ ਤਰ੍ਹਾਂ ਬਣੇਗਾ ਨਹੀਂ। ਤਾਂ ਉਹਦੇ ਵਿਰੋਧ ਦੇ ਵਿੱਚ ਸੈਂਟ ਵੈਲੈਂਟਾਈਨ ਨੇ ਆਪਣੀ ਇੱਕ ਮਾਰਟੀਡਮ ਦਿੱਤਾ ਸੀ, ਕੁਰਬਾਨੀ ਦਿੱਤੀ ਸੀ, ਤੇ ਉਹਨਾਂ ਦੀ ਯਾਦ ਨੂੰ ਰੱਖਦੇ ਹੋਏ ਵੈਲੈਂਟਾਈਨ ਡੇ ਮਨਾਉਂਦੇ ਆ।
ਬਿਲਕੁਲ।
ਬਟ ਅੱਜ ਕੱਲ ਦੇ ਮੁੰਡੇ ਕੁੜੀਆਂ, ਅਸੀਂ ਤਾਂ ਮੁੰਡੇ ਕੁੜੀਆਂ ਹੀ ਕਵਾਂਗੇ ਕਿਉਂਕਿ ਅਸੀਂ ਉਹਨਾਂ ਦੀ ਏਜ ਤੋਂ ਥੋੜਾ ਜਿਹਾ ਉੱਪਰ ਨਿਕਲ ਚੁੱਕੇ ਆ, ਤੇ ਉਹਨਾਂ ਲਈ ਤਾਂ ਬਸ ਪਤਾ ਨਹੀਂ ਅਸੀਂ ਹੁਣ ਕੁਝ ਮੈਂ ਜ਼ਿਆਦਾ ਡੀਪਲੀ ਕਹਿ ਨਹੀਂ ਸਕਦੀ, ਬਟ ਸਭ ਤੋਂ ਪਹਿਲਾਂ ਆਪਣੀ ਫੈਮਿਲੀ ਹੈ।
ਹਾਂਜੀ ਹਾਂਜੀ, ਨਹੀਂ ਬਿਲਕੁਲ ਜੀ, ਜੀ ਬਿਲਕੁਲ, ਨਹੀਂ ਠੀਕ ਹੈ ਜੀ, ਬਿਲਕੁਲ ਸਹੀ ਹੈ,
ਫੈਮਿਲੀ, ਬੱਚੇ। ਹੁਣ ਇਹਨਾਂ ਦੇ ਦਾਦੀ ਮੰਮਾ ਵੀ ਸਾਡੇ ਨਾਲ ਆਏ ਹੋਏ ਨੇ, ਬੱਚੇ ਵੀ ਨਾਲ ਨੇ, ਸਾਡੇ ਲਈ ਇਹੀ ਵੈਲੈਂਟਾਈਨ ਹੈ। ਸੱਚੀ ਕਹਾਂ ਤਾਂ ਸਾਡੇ ਲਈ ਰੋਜ਼ ਹੀ ਵੈਲੈਂਟਾਈਨ ਹੈ।
ਇੱਕ ਤੁਹਾਨੂੰ ਮੇਨ ਗੱਲ ਦੱਸਦਾ ਅੱਜ, ਜਿਹੜਾ ਅਸੀਂ ਉੱਥੇ ਮੈਂ ਦੇਖਿਆ ਬੜਾ ਵਧੀਆ ਲੱਗਿਆ, ਉੱਥੇ ਲਿਖਿਆ ਸੀਗਾ ਟਰੁੱਥ is God, ਅੰਦਰ ਲੱਗਿਆ ਹੋਇਆ ਜਿੱਥੇ ਉੱਥੇ ਜਾਂ ਜਵਾਹਰ ਲਾਲ ਨਹਿਰੂ ਖੜਾ ਸੀ ਉਹਨਾਂ ਦੇ ਨਾਲ ਨਾ, ਉੱਥੇ ਉੱਪਰ ਉਹ ਜਗ੍ਹਾ ਮੈਂ ਦੇਖਾਂਗਾ ਕਿੱਥੇ chandigarh 'ਚ ਅੱਜ ਵੀ ਅਸੀਂ, ਟਰੁੱਥ is God, ਮਤਲਬ ਟਰੁੱਥ, ਤੁਹਾਡਾ ਵਿਸ਼ਵਾਸ, ਸੱਚਾਈ, ਇਹੀ ਪਰਮਾਤਮਾ।
ਬਿਲਕੁਲ। ਤੁਹਾਡਾ ਕਰਮ ਹੀ ਜਿਹੜਾ,
ਦੇਖ ਲਓ ਕਿੱਡੀ ਵੱਡੀ ਗੱਲ ਹੈ ਨਾ।
ਬਿਲਕੁਲ
God is truth, truth is God, vice versa ਹੈ ਦੋਨੋਂ,
ਬਹੁਤ ਬਹੁਤ ਵੱਡੀ ਗੱਲ ਹੈ ਇਹ ਤੁਸੀਂ ਕਹੀ।
ਸੋ ਇਸੇ ਕਰਕੇ ਮੈਂ ਫਿਰ ਮੈਂ ਤਾਂ ਇਹੀ ਮੈਸੇਜ ਦਊਂਗਾ ਵੀ ਮੁਹੱਬਤ ਕਰੋ ਆਪਣੇ ਆਪ ਨੂੰ,
ਵਾਈਸ ਵਰਸਾ।
ਬਿਲਕੁਲ
ਠੀਕ, ਜੇ ਆਪਣੇ ਆਪ ਨੂੰ ਕਰੋਗੇ ਫਿਰ ਤਾਂ ਹੀ ਤੁਸੀਂ ਆਪਣੇ ਪਰਿਵਾਰ ਨੂੰ ਕਰੋਗੇ,
ਬਿਲਕੁਲ
ਅੱਜ ਕੱਲ ਡਿਪਰੈਸ਼ਨ ਦਾ ਬੜੀ, ਅ- ਅੱਜ ਦੇਖਿਓ ਅਮ ਸੌ ਦੇ ਵਿੱਚੋਂ ਨਾ ਅੱਜ ਪੰਜਾਹ ਪਰਸੈਂਟ ਨੂੰ ਡਿਪਰੈਸ਼ਨ ਹੋ ਜਾਣਾ।
ਠੀਕ ਹੈ।
ਬਿਲਕੁਲ
ਉਹਨੇ ਮੈਨੂੰ ਗੁਲਾਬ ਨਹੀਂ ਦਿੱਤਾ ਤੇ ਉਹਨੇ ਮੈਨੂੰ ਆ ਨਹੀਂ ਦਿੱਤਾ, ਉਹ ਨਹੀਂ ਦਿੱਤਾ, ਉਹਨੇ ਮੈਨੂੰ ਆ ਨਹੀਂ ਕੀਤਾ, ਉਹ ਨਹੀਂ ਕੀਤਾ, ਹਨਾ, ਜੋ ਵੀ ਕੁਝ ਵੀ, ਅੱਜ ਘੁਮਾਣ ਨਹੀਂ ਲੈ ਕੇ ਗਿਆ, ਕੋਈ ਇਹ ਨਹੀਂ ਦਿੱਤਾ। ਇਦਾਂ ਨਹੀਂ ਹੁੰਦਾ।
ਬਿਲਕੁਲ ਜੀ,
ਬਿਲਕੁਲ, ਮਤਲਬ ਅਸੀਂ ਕਿਸੇ ਤੇ ਕਿਉਂ ਡਿਪੈਂਡ ਕਰੀਏ? ਬਿਲਕੁਲ ਆਪਣੀ ਫੈਮਿਲੀ ਨੂੰ ਦੇਖੋ ਸਭ ਤੋਂ ਪਹਿਲਾਂ। ਅਨਮੈਰਿਡ ਨੂੰ ਤਾਂ ਸਭ ਤੋਂ ਪਹਿਲਾਂ ਆਪਣੇ ਪੈਰੈਂਟਸ ਦੇਖਣੇ ਚਾਹੀਦੇ ਆ। ਈਵਨ ਮੇਰੇ ਦੋ ਡਾਟਰਸ ਨੇ, ਮੈਂ ਇਹਨਾਂ ਨੂੰ ਵੀ ਇਹੀ ਕਹਿੰਦੀ ਆ ਕਿ ਤੁਸੀਂ ਜਿਵੇਂ ਅਸੀਂ, ਮੈਂ ਆਪਣੇ ਪੈਰੈਂਟਸ ਨਾਲ ਕਰਦੀ ਆ, ਆਪਣੇ ਇਨ-ਲਾਜ਼ ਨਾਲ ਕਰਦੀ ਆ ਨਾ, ਇਹ ਐਕਚੁਅਲੀ ਨਾ ਅਸੀਂ ਕਿਸੇ ਨੂੰ ਸਮਝਾ ਨਹੀਂ ਸਕਦੇ, ਖੁਦ ਐਗਜ਼ਾਮਪਲ ਬਣਨਾ ਪੈਂਦਾ ਹੈ। ਇਹ ਆਪਣੇ ਆਪ ਹੀ ਸਿੱਖ ਲੈਣਗੇ ਸਾਨੂੰ ਦੇਖ ਕੇ। ਜੋ ਅਸੀਂ ਬਿਹੇਵ ਕਰ ਰਹੇ ਹਾਂ ਨਾ, ਉਹੀ ਬੱਚੇ ਸਾਡੇ ਕੱਲ ਨੂੰ ਸਾਡੇ ਨਾਲ ਕਰਨਗੇ।
ਬਿਲਕੁਲ। ਅ, ਦਰਸ਼ਕੋ, ਅਸੀਂ ਤੁਹਾਨੂੰ ਦੱਸ ਦਈਏ ਕਿ ਜਿਸ ਤਰ੍ਹਾਂ ਦੀ ਇਹਨਾਂ ਦੀ ਗੱਲਬਾਤ ਹੈ, ਜਿਸ ਤਰ੍ਹਾਂ ਦੇ ਇਹਨਾਂ ਦੀਆਂ ਜਿਹੜੀਆਂ ਭਾਵਨਾਵਾਂ ਨੇ, ਅ, ਇਹ ਇਸ ਚੀਜ਼ ਇਹ ਚੀਜ਼ ਸਾਨੂੰ ਵੀ ਇੱਦਾਂ ਹੀ ਫੀਲ ਹੋ ਰਹੀ ਹੈ ਕਿ ਜੇ ਇਸ ਤਰ੍ਹਾਂ ਦੀ ਸਾਰਿਆਂ ਦੀ ਸੋਚ ਬਣ ਜੇ ਤਾਂ ਇਹ ਜਿਹੜੇ ਵੈਲੈਂਟਾਈਨ ਡੇਜ਼ ਹੈ ਇਹ ਤਾਂ ਖਤਮ ਹੋ ਜਾਣਗੇ। ਸਦਾ ਵੈਲੈਂਟਾਈਨ ਡੇ ਜਿਹੜਾ ਉਹ ਰਹੂਗਾ ਜੇਕਰ ਤੁਹਾਡੀ ਸੋਚ ਦੇ ਵਿੱਚ ਇੰਨਾ ਕੁ ਸੁਧਾਰ ਆ ਜੇ। ਤੁਸੀਂ ਆਪਣੇ ਪਰਿਵਾਰ ਨੂੰ ਮੁਹੱਬਤ ਕਰੋ, ਪਰਿਵਾਰ ਦੇ ਨਾਲ ਘੁੰਮਣ ਜਾਓ, ਉਹੀ ਤੁਹਾਡਾ ਵੈਲੈਂਟਾਈਨ ਡੇ ਹੈ ਨਾ। ਬਾਕੀ ਤਾਂ ਸਭ ਕੁਝ ਫਜ਼ੂਲ ਗੱਲਾਂ ਨੇ ਲੋਕਾਂ ਦੀਆਂ ਬਣਾਈਆਂ ਹੋਈਆਂ ਨੇ।
Song ਵੀ ਗਾਣਾ ਚਾਹੁੰਦੀ ਹਾਂ ਮੈਂ।
ਹਾਂਜੀ ਹਾਂ, ਜ਼ਰੂਰ ਜ਼ਰੂਰ।
छोटे छोटे सपने हो, सपने वो अपने हो, तो यारा क्या बात है। जिंदगी उजाला हो, हर पल सवारा हो, तो यारा क्या बात है। यही जीना है, यही जीना है, यही जीना है, यही जीने की सूरत है। जिंदगी खूबसूरत है, जिंदगी खूबसूरत। हैप्पी वैलेंटाइन डे, सदा खुश रहो। God
Thank you, thank
ਧੰਨਵਾਦ,
bless you always.
you.
ਧੰਨਵਾਦ।
ਬਹੁਤ ਬਹੁਤ ਵਧੀਆ ਤੁਹਾਡੇ ਨਾਲ ਜਿਹੜੀ ਗੱਲਬਾਤ ਕਰਕੇ ਨਾ
Thank you.
ਨਹੀਂ, ਐਂਡ 'ਚ ਗੱਲ ਕਹੂੰਗਾ, ਜ਼ਿੰਦਗੀ ਖੂਬਸੂਰਤ ਹੁੰਦੀ ਨਹੀਂ, ਉਹਨੂੰ ਖੂਬਸੂਰਤ ਬਣਾਉਣਾ ਪੈਂਦਾ।
ਬਣਾਉਣਾ ਪੈਂਦਾ, ਪਰ ਜੇਕਰ ਜਿੱਦਾਂ ਦੇ ਤੁਹਾਨੂੰ ਜੀਵਨ ਸਾਥੀ ਮਿਲੇ ਨੇ ਇਦਾਂ ਦੇ ਮਿਲ ਜਾਣ ਫਿਰ ਤਾਂ ਖੂਬਸੂਰਤੀ ਹੈ ਜੀ।
ਨਹੀਂ, ਟੀਚਰ ਲੱਗੀ ਆ ਸਰਕਾਰੀ ਇਹ।
ਹਾਂਜੀ, ਅੱਛਾ ਜੀ, ਹੁਣ ਤਾਂ ਗਾਣਾ ਵੀ ਫਿੱਟ ਬਹਿ ਗਿਆ ਜੀ ਨਾ।
Teacher ਲੱਗੀ ਏ ਵੇ ਸਰਕਾਰੀ ਵੇ ਤੂੰ ਐਸ਼ ਕਰੇਂਗਾ।
ਬਿਲਕੁਲ ਬਿਲਕੁਲ।
ਨਹੀਂ, ਚਲੋ ਵਧੀਆ ਜੀ, ਬਹੁਤ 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 ਸੋਹਣਾ ਲੱਗਿਆ ਭਾਈ ਤੁਹਾਨੂੰ ਮਿਲ ਕੇ।
ਠੀਕ ਹੈ, thank you, thank you.
ਬਿਲਕੁਲ ਕਹਿ ਰਹੀਆਂ ਸੀ।